ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭੀਮ।
ਅੱਛਾ, ਪਹਿਲੋਂ ਮੈਂ ਦੱਸਣਾ ਚਾਹੂੰਗਾ ਵੀ ਆਪਾਂ ਜੈ ਭੀਮ ਕਿਉਂ ਕਹਿੰਦੇ ਹਾਂ ਨਾ। ਜਿਹੜੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਨੇ ਤਾਂ ਕਿਤਾਬਾਂ 'ਚ ਪੜ੍ਹਿਆ, ਜਿਹੜੇ ਅਨਪੜ੍ਹ ਆ, ਉਹਨਾਂ ਨੂੰ ਨਹੀਂ ਪਤਾ।
ਨਹੀਂ ਪਤਾ।
ਜੈ ਭੀਮ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ।
ਹਾਂਜੀ, ਹਾਂਜੀ।
ਉਹਨਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕਰਕੇ, ਸਾਡੇ ਲਈ ਉਹਨਾਂ ਨੇ ਕੁਰਬਾਨੀਆਂ ਦੇ ਕੇ ਔਖੀ ਘੜੀ ਦੇ ਵਿੱਚ ਉਹ ਇੱਕ ਕਾਨੂੰਨ ਮੰਤਰੀ ਬਣੇ ਸੀਗੇ।
ਹਾਂਜੀ, ਠੀਕ ਹੈ ਜੀ।
ਜਦੋਂ ਉਹ ਕਾਨੂੰਨ ਮੰਤਰੀ ਬਣ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਵੱਡੀ ਗਿਣਤੀ ਦੇ ਵਿੱਚ ਔਰਤਾਂ ਦਾ ਬਹੁਤ ਵੱਡਾ ਲੇਖਾ ਸੀਗਾ। ਔਰਤਾਂ ਨੇ ਉਹਨਾਂ ਦਿਨਾਂ 'ਚ ਵਿੱਚ ਜਿਹੜਾ ਮਰਜ਼ੀ ਔਰਤ ਨੂੰ ਘਰੋਂ ਬਾਹਰ ਕੱਢ ਦਿੰਦਾ ਸੀ, ਜਿਹੜਾ ਮਰਜ਼ੀ ਖਿੱਚ ਕੇ ਲੈ ਆਉਂਦਾ ਸੀਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਉਹ ਘਰ ਦੀ ਬਰਾਬਰ ਦੀ ਮਾਲਕ ਆ, ਬੱਚਿਆਂ ਦੀ ਮਾਲਕ ਆ, ਬਰਾਬਰ ਦੀ ਪ੍ਰਾਪਰਟੀ ਦੇ ਹਿੱਸੇਦਾਰ ਆ, ਉਹ ਨੌਕਰੀਆਂ 'ਚ ਵੀ ਹਿੱਸਾ ਲੈ ਸਕਦੀ ਆ, ਉਹ ਇਲੈਕਸ਼ਨਾਂ 'ਚ ਵੀ ਹਿੱਸਾ ਲੈ ਸਕਦੀ ਆ।
ਠੀਕ ਹੈ ਜੀ।
ਤਾਂ ਬਾਬਾ ਸਾਹਿਬ ਨੇ ਜਿਹੜਾ 1952 ਦਾ ਸੰਵਿਧਾਨ ਬਣਾਇਆ, ਉਹਦੇ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ। ਸਾਡੇ ਸੰਵਿਧਾਨਕ ਹੱਕ ਬਾਬਾ ਸਾਹਿਬ ਦੀ ਦੇਣ ਆ। ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ, ਬੜੇ ਔਖੇ ਹੋ ਕੇ ਸੰਘਰਸ਼ ਕੀਤਾ। ਉਹਨਾਂ ਦਾ ਨਾਅਰਾ ਸਾਨੂੰ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਕਿ ਪੂਰੇ ਜ਼ੋਰ ਨਾਲ ਹੁਣ ਆਪਾਂ ਉਹ ਨਾਅਰਾ ਲਾਣਾ ਹੈ।
ਠੀਕ ਹੈ ਜੀ।
ਅੱਗੇ ਢਿੱਲਾ ਸੀ ਆ, ਹੁਣ ਤੁਹਾਨੂੰ ਪਤਾ ਲੱਗ ਗਿਆ, ਹੁਣ ਪਤਾ ਲੱਗੇ ਵੀ ਇੱਥੇ ਜੈ ਭੀਮ ਵਾਲੇ ਆ।
ਜੈ ਭੀਮ ਵਾਲੇ ਆ।
ਜੈ ਭੀਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਡੇ ਵੱਡੇ ਬਾਈ ਗੁਰਦੀਪ ਸਿੰਘ ਦੇ ਅੱਜ ਘਰੇ ਪਿੰਡ ਘੋੜੇ ਚੱਕ ਚ ਮੀਟਿੰਗ ਹੋਈ। ਛੋਟੇ ਵੀਰ ਨੇ, ਕੀ ਨਾਮ ਦੱਸਿਆ ਸੀ? ਬੋਹੜ ਸਿੰਘ ਨੇ ਮਸਤਾ ਗੱਟੀ ਤੋਂ ਫੋਨ ਲਿਆ ਤੇ ਸਾਨੂੰ ਤਾਲਮੇਲ ਕੀਤਾ ਤੇ ਅੱਜ ਦੀ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਵੀ ਆਏ ਆ। ਤਾਂ ਉਹਨਾਂ ਦੇ ਨਾਲ ਸਾਡੇ ਭੈਣ ਜੀ ਇੱਥੋਂ ਦੇ ਜਿਹੜੇ ਹੈਗੇ ਆ, ਸਾਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਕੁੜੀ ਨੂੰ ਚੁਣਿਆ। ਮਨਜੀਤ ਕੌਰ ਜੀ, ਨਾਮ ਪਛਾਣ ਕਰਾਓ ਇਹਨਾਂ ਦੀ। ਹਾਂ।
ਸੁਨੀਤਾ ਰਾਣੀ।
ਸੁਨੀਤਾ ਰਾਣੀ। ਸੁਨੀਤਾ ਰਾਣੀ ਇੱਥੋਂ ਲੇਬਰ ਦੇ ਜਿਹੜੇ ਹੋਣਗੇ, ਮੇਟ ਹੋਣਗੇ ਤੁਹਾਡੇ, ਇਹ ਲੇਖਾ ਜੋਖਾ ਤੁਹਾਡਾ ਲਿਖਤ ਪੜਤ ਦਾ ਇਹ ਕਰਨਗੇ। ਬਾਕੀ ਇਹਨਾਂ ਦਾ ਪਰਿਵਾਰ ਦਫ਼ਤਰਾਂ 'ਚ ਜਾ ਕੇ ਉਹਦੇ ਨਾਲ ਸਪੋਰਟ ਵੀ ਕਰ ਸਕਦਾ ਹੈ। ਨਾਲ ਸਾਡੀ ਮਨਜੀਤ ਕੌਰ ਜ਼ਿਲ੍ਹਾ ਪ੍ਰਧਾਨ ਹੋਏਗੀ। ਮੈਂ ਹੁਣ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਦੀ ਨਰੇਗਾ ਦੇ ਮਸਲੇ 'ਚ ਤੁਸੀਂ ਮੀਟਿੰਗ ਕਰਾਈ ਆ, ਤਾਂ ਮਨਰੇਗਾ ਸ਼ੁਰੂ ਕਿੱਥੋਂ ਹੋਈ ਆ? 1952 ਦਾ ਜਿਹੜਾ ਰੋਜ਼ਗਾਰ ਗਰੰਟੀ ਯੋਜਨਾ ਐਕਟ, ਜਿਹੜਾ ਤੁਸੀਂ ਅੱਜ ਕਾਨੂੰਨ ਦੇ ਵਿਸ਼ੇ 'ਚ ਮੀਟਿੰਗ ਕਰਾਈ ਹੈ, 1952 'ਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ। 72 ਸਾਲ ਦਾ ਉਹ ਕਾਨੂੰਨ ਬਣਿਆ ਹੋਇਆ ਤੇ 2005 ਦੇ ਵਿੱਚ ਇਸ ਕਾਨੂੰਨ ਦੀ ਸੋਧ ਕੀਤੀ।
ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। ਤੁਸੀਂ ਇੱਕ 2005 ਦੇ ਕਾਨੂੰਨ ਨੂੰ, ਇੱਕ ਗਰੰਟੀ ਕਾਨੂੰਨ ਨੂੰ ਹਾਲੇ ਤੱਕ ਲਾਗੂ ਨਹੀਂ ਕਰਵਾ ਸਕੇ। ਉਹਨੂੰ ਲਾਗੂ ਕਰਵਾਉਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ 2005 ਤੋਂ ਲੈ ਕੇ ਅੱਜ ਤੱਕ 2025 ਚੜ੍ਹਨ ਵਾਲਾ ਇੱਕ ਮਹੀਨਾ ਰਹਿ ਗਿਆ, 20 ਸਾਲ ਹੋ ਗਏ ਆ। 20 ਸਾਲ ਦੇ ਵਿੱਚ ਜੇ ਤੁਹਾਨੂੰ 100 ਦਿਨ ਦਾ ਕੰਮ ਗਰੰਟੀ ਦੇ ਹਿਸਾਬ ਤੇ ਦਿੰਦਾ, ਹਰ ਘਰ ਹਰ ਸਾਲ 100 ਦਿਨ ਦਾ ਕੰਮ ਮਿਲਦਾ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡਾ ਪਿਛਲੇ ਦਿਹਾੜੀ ਦੇ ਰੇਟ ਦੇ ਹਿਸਾਬ ਤੇ ਹਰ ਘਰ ਦਾ ਜਿਹੜਾ ਅੱਜ ਤੱਕ ਬਣਨਾ ਸੀ। 25 ਤੋਂ ਲੈ ਕੇ 30 ਸਾਲ ਹਰ ਘਰ ਹਰ ਸਾਲ ਦਾ ਜੇ ਜੋੜ ਲਾਈਏ ਤੇ 5,70,000 ਰੁਪਈਆ ਤੁਹਾਡਾ ਇੱਕ ਘਰ ਦਾ ਬਣਨਾ ਸੀ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਦੇ ਆ।
ਇੱਥੇ ਆ ਜਾ।
ਲੋਕ ਹੱਥ ਜੋੜ ਕੇ ਵੋਟ ਮੰਗਦੇ ਨੇ। ਹੁਣ ਜਿਹੜੇ ਵੋਟ ਮੰਗਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਪਿੰਡ ਦਾ ਵਿਕਾਸ ਲਾਗੂ ਕਰਨਾ, ਸੰਵਿਧਾਨ ਲਾਗੂ ਕਰਨਾ, ਇਨਸਾਫ ਲਾਗੂ ਕਰਨਾ ਤੇ ਪਿੰਡ ਵਾਸੀਆਂ ਦੇ ਹੱਕ ਵਿੱਚ ਆਮ ਇਜਲਾਸ 'ਚ ਚੰਗੇ ਚੰਗੇ ਮਤੇ ਪਾਸ ਕਰਕੇ ਦੇਣੇ। ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੇ ਸਿਸਟਮ ਨੂੰ ਉਲਟਾ ਕਰ ਲਿਆ। ਸਾਡੇ ਤੋਂ ਵੋਟ ਲੈਂਦੇ ਆ, ਪਾਵਰ ਲੈਂਦੇ ਆ, ਉਸ ਤੋਂ ਬਾਅਦ ਜਿਹੜੀ ਤਨਖਾਹ ਲੱਗਦੀ ਆ ਉਹ ਸਾਡੇ ਪੈਸੇ ਦੀ ਹੁੰਦੀ ਆ। ਅਸੀਂ ਟੈਕਸ ਤਾਰਦੇ ਆ ਸਰਕਾਰ ਨੂੰ, ਉਹ ਖਜ਼ਾਨੇ 'ਚ ਜਾਂਦਾ। ਤਾਂ ਤਨਖਾਹ ਮਿਲਦੀ ਆ ਦੋ ਤਰੀਕੇ ਦੀ ਦੋ ਬੰਦਿਆਂ ਨੂੰ। ਮੁਲਾਜ਼ਮਾਂ ਨੂੰ ਵੀ ਸਾਡੇ ਪੈਸੇ ਦੀ ਤਨਖਾਹ ਮਿਲਦੀ ਤੇ ਸਾਡੇ ਕੰਮ ਕਰਨ ਲਈ ਮੁਲਾਜ਼ਮ ਰੱਖੇ ਜਾਂਦੇ ਆ।
ਠੀਕ ਹੈ।
ਜਿਹੜੇ ਅਸੀਂ ਚੁਣੇ ਆ, ਉਹਨਾਂ ਨੂੰ ਵੀ ਤਾਂ ਹੀ ਚੁਣਿਆ ਜਾਂਦਾ ਵੀ ਇਹ ਲੋਕਾਂ ਦਾ ਵਿਕਾਸ ਕਰਨਗੇ, ਰੁਜ਼ਗਾਰ ਲਾਗੂ ਕਰਨਗੇ, ਉਹਨਾਂ ਨੂੰ ਇਨਸਾਫ ਦਿਵਾਉਣਗੇ, ਉਹਨਾਂ ਦਾ ਹੱਕ ਲਾਗੂ ਕਰਨਗੇ। ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਭਾਈ ਇਹ ਲੋਕਾਂ ਦੇ ਪਬਲਿਕ ਨੇ ਨੁਮਾਇੰਦੇ ਚੁਣੇ ਆ ਤੇ ਪਬਲਿਕ ਦਾ ਕੰਮ ਕਰਨਾ। ਪਰ ਉਹਨਾਂ ਦੋਵਾਂ ਨੇ ਰਲ ਕੇ ਨਰੇਗਾ ਦੀ ਲੁੱਟ ਕੀਤੀ ਆ ਪੂਰੀ। ਔਰ ਨਰੇਗਾ ਤੋਂ ਇਲਾਵਾ ਤੁਹਾਡੀ ਰਾਸ਼ਨ 'ਚ ਵੀ ਜਿਹੜੀ ਹੈਗੀ ਆ ਲੁੱਟ ਹੋ ਰਹੀ ਆ, ਸ਼ਗਨ ਸਕੀਮਾਂ 'ਚ ਵੀ ਲੁੱਟ ਹੋ ਗਈ ਆ, ਪੈਨਸ਼ਨਾਂ 'ਚ ਵੀ। ਜੇ ਕਿਸੇ ਮਕਾਨ ਗਰੀਬ ਦਾ ਆ ਗਿਆ, ਸੌਦਾ ਮਾਰ ਲੈਂਦੇ ਵੱਡੇ ਕਿਸੇ ਬੰਦੇ ਨਾਲ, ਲੈ ਵੀ ਤੂੰ ਆਧਾਰ ਕਾਰਡ ਦੇ, ਖਾਤਾ ਦੇ, ਅੱਧੇ ਪੈਸੇ ਤੂੰ ਲੈ ਲਈਂ ਤੇ ਅੱਧੇ ਮੈਂ ਲੈ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਆਉਂਦੇ ਆ, ਉਹ ਵੀ ਉਹ ਰਲ ਕੇ ਖਾਂਦੇ ਆ। ਹਰ ਜਗ੍ਹਾ ਤੇ ਸਾਡੀ ਲੁੱਟ ਹੋ ਰਹੀ ਆ। ਲੁੱਟ ਲਈ ਤੁਹਾਨੂੰ ਇਕੱਠੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਮੀਟਿੰਗ 'ਚ ਮਨਰੇਗਾ ਦਾ ਜਿਹੜਾ ਤੁਹਾਡਾ ਕੰਮ ਆ, ਉਹ ਚੱਲੇਗਾ। ਤੁਸੀਂ ਤਿੰਨ ਪ੍ਰੂਫ ਸਾਡੀ ਕੁੜੀ ਨੂੰ ਦੇਣਾ, ਜਿਹੜਾ ਨੇ ਅੱਜ ਤੁਸੀਂ ਚੋਣ ਕੀਤੀ ਆ। ਇੱਕ ਆਧਾਰ ਕਾਰਡ ਦੀ ਫੋਟੋ ਕਾਪੀ ਦੋਵੇਂ ਸਾਈਡਾਂ, ਉਹਦੀ ਫੋਟੋ ਸਟੇਟ ਦੇਣੀ ਆ ਕਾਪੀ, ਤਾਂ ਇੱਕ ਬੈਂਕ ਦੀ ਫੋਟੋ ਕਾਪੀ ਜਿਹਦੇ 'ਚ ਨੰਬਰ ਨਾਮ ਸ਼ੋ ਹੁੰਦਾ ਹੋਵੇ, ਤਾਂ ਇੱਕ ਜੌਬ ਕਾਰਡ। ਜੇ ਜੌਬ ਕਾਰਡ ਨਹੀਂ ਵੀ ਬਣਿਆ ਤੇ ਉਹ ਵੀ ਬਣਵਾ ਦਿਆਂਗੇ। ਜਿਹਦੇ ਆਨਲਾਈਨ ਬਣੇ ਹੋਏ ਆ, ਉਹਨਾਂ ਦੀ ਦਫ਼ਤਰ ਦੇ ਵਿੱਚੋਂ ਆਪਾਂ ਲਿਸਟ ਕਢਾ ਦਿਆਂਗੇ। ਪਰ ਇਕੱਠੇ ਹੋਣਾ ਪਏਗਾ, ਮਹੀਨੇ 'ਚ ਸਾਥ ਦੇਣਾ ਪਏਗਾ ਇੱਕ ਵਾਰੀ ਆਪਣੇ ਹੱਕਾਂ ਲਈ ਜ਼ਿੰਮੇਵਾਰ ਬਣ ਕੇ।
ਮਹੀਨੇ 'ਚ ਇੱਕ ਵਾਰ। ਜ਼ਿਆਦਾ ਔਖਾ ਕੋਈ ਵੀ ਹੈ ਨਾ?
ਕੋਈ ਔਖਾ ਨਹੀਂ, ਕੋਈ ਔਖਾ ਨਹੀਂ।
ਇਹ ਆਪਣੇ ਲਈ ਆ, ਆਪਾਂ ਜ਼ਿੰਮੇਵਾਰ ਆ। ਵੇਖੋ, ਨਰੇਗਾ ਤੁਹਾਡੀ, ਤੁਸੀਂ ਜ਼ਿੰਮੇਵਾਰ ਆ। ਸ਼ਗਨ ਸਕੀਮ ਤੁਹਾਡੀ, ਤੁਸੀਂ ਜ਼ਿੰਮੇਵਾਰ ਆ। ਪੈਨਸ਼ਨ ਤੁਹਾਡੀ, ਤੁਸੀਂ ਜ਼ਿੰਮੇਵਾਰ ਆ। ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਤੁਹਾਡੇ, ਤੁਸੀਂ ਜ਼ਿੰਮੇਵਾਰ ਆ। ਮੈਡੀਕਲ ਸਹੂਲਤਾਂ ਤੁਹਾਡੀਆਂ, ਤੁਸੀਂ ਜ਼ਿੰਮੇਵਾਰ ਆ। ਰਾਸ਼ਨ ਤੁਹਾਡਾ, ਤੁਸੀਂ ਜ਼ਿੰਮੇਵਾਰ ਹੋ। ਹਰ ਇੱਕ ਚੀਜ਼ ਸਾਡੀ ਆ। ਇਹ ਸੰਵਿਧਾਨਕ ਹੱਕ ਨੇ ਬਾਬਾ ਸਾਹਿਬ ਦੇ ਲਿਖੇ। ਅਸੀਂ ਇਹ ਸਰਕਾਰਾਂ ਨੂੰ ਨਹੀਂ ਸਮਝਦੇ ਉਹਨਾਂ ਨੇ ਦੇਣਾ ਹੈ। ਉਹ ਤਾਂ ਲੋਟੂ ਉਹਨਾਂ ਨੇ ਚੁਣੇ ਹੋਏ ਆ, ਲੁੱਟੀ ਜਾਂਦੇ ਨੇ। ਜੇ ਤੁਸੀਂ ਇਕੱਠੇ ਹੋ ਜਾਓਗੇ ਤੇ ਬਚ ਜਾਣਗੇ। ਇਕੱਠੇ ਹੋਣ ਲਈ ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਇਕੱਠੇ ਹੋਏ ਸੀ।
ਠੀਕ ਹੈ ਜੀ।
ਵੱਡੀ ਗਿਣਤੀ ਨਾਲ ਕਿਸਾਨ ਇਕੱਠੇ ਹੋ ਕੇ ਦਿੱਲੀ ਗਏ ਤੇ ਮੋਦੀ ਨੂੰ ਉਹ ਜਿੱਤ ਕੇ ਆਇਆ ਤੇ ਉਹਨਾਂ ਨੇ ਕਾਨੂੰਨ ਬਣਿਆ ਹੋਇਆ ਤੋੜ ਕੇ ਰੱਖ ਦਿੱਤਾ। ਤੇ ਤੁਹਾਡਾ ਬਣਿਆ ਹੋਇਆ ਕਾਨੂੰਨ ਲਾਗੂ ਨਹੀਂ ਹੁੰਦਾ, ਉਹਨਾਂ ਨੇ ਬਣਾਇਆ ਹੋਇਆ ਕਾਨੂੰਨ ਤੋੜ ਦਿੱਤਾ। ਇਕੱਠ ਦੇ ਵਿੱਚ ਸਰਕਾਰਾਂ ਨਾਲੋਂ ਜ਼ਿਆਦਾ ਪਾਵਰ ਹੁੰਦੀ ਆ। ਤਾਂ ਤੁਸੀਂ ਬੇਨਤੀ ਹੈ ਕਿ ਇਕੱਠੇ ਹੋਣਾ ਜ਼ਰੂਰੀ ਆ, ਜ਼ਿੰਮੇਵਾਰ ਹੋ ਤੁਸੀਂ। ਤਾਂ ਮੈਨੂੰ ਪੂਰੀ ਉਮੀਦ ਆ ਕਿ ਜ਼ਿੰਮੇਵਾਰੀ ਦੇ ਨਾਲ ਤੁਸੀਂ ਕੰਮ ਕਰੋਗੇ ਤੇ ਲੋਕਾਂ ਨੂੰ ਵੀ ਇਕੱਠਿਆਂ ਕਰੋਗੇ ਇਮਾਨਦਾਰੀ ਨਾਲ ਕੰਮ ਕਰਕੇ, ਤੇ ਨਾਲ ਲੋਕਾਂ ਨੂੰ ਇਕੱਠਿਆਂ ਕਰਨ ਦੇ ਬਾਅਦ 'ਚ ਲੋਕਾਂ ਦੇ ਇਕੱਠ ਦੀ ਤਾਕਤ ਦੇ ਨਾਲ ਆਪਦੇ ਹੱਕ ਲੈ ਜਾਣੇ ਨੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।